Check, check it out. Check, check, check it out.
ਬੱਚਿਆਂ ਦੇ ਪੇਰੈਂਟਸ, ਮਾਪੇ ਜਿਹੜੇ ਪਹੁੰਚੇ ਆ ਤੇ ਮੇਰੇ ਸਕੂਲ ਦਾ ਸਟਾਫ ਤੇ ਵੀਰ ਗੁਰਵਿੰਦਰ ਸਿੰਘ ਬੰਟੀ ਤੇ ਉਹਨਾਂ ਦੇ ਬੇਟੇ ਸਹਿਜਪਾਲ ਸਿੰਘ ਜਿਹੜੇ ਨਾਲ ਪਹੁੰਚੇ ਨੇ ਸਾਡੇ ਅੱਜ। ਸਾਰਿਆਂ ਨੂੰ ਮੈਂ ਅੱਜ ਸਾਡੇ ਇਸ ਮੈਗਾ ਪੀਟੀਐਮ ਦੇ ਵਿੱਚ ਪਹੁੰਚਣ ਤੇ ਸਵਾਗਤ ਕਰਦਾ ਸਾਰਿਆਂ ਦਾ ਤੇ ਸਾਰਿਆਂ ਨੂੰ ਜੀਓ ਆਇਆਂ ਕਹਿਣਾ। ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਜਿਹੜਾ ਅੱਜ ਦੇ ਇਸ ਸਮਾਗਮ ਦੇ ਵਿੱਚ ਪਹੁੰਚੇ ਹੋ। ਤੇ ਅੱਜ ਦਾ ਜਿਹੜਾ ਮੇਨ ਸਮਾਗਮ ਜਿਹੜਾ ਰੱਖਿਆ ਪ੍ਰੋਗਰਾਮ, ਉਹ ਸਿਰਫ ਇਹ ਆ ਕਿ ਬੱਚਿਆਂ ਦੇ ਜਿਹੜੇ ਰਿਜ਼ਲਟ ਹੈਗਾ, ਕਿਉਂਕਿ ਤੀਹ ਤੇ ਇਕੱਤੀ ਦੀ ਛੁੱਟੀ ਆ ਗਈ। ਵੈਸੇ ਇਕੱਤੀ ਮਾਰਚ ਦਾ ਜਿਹੜਾ ਨਤੀਜਾ ਇਸ ਸਾਲ ਅਸੀਂ ਪੋਸਟ ਕਰਦੇ ਹਾਂ, ਪਰ ਇਸ ਵਾਰੀ ਇਕੱਤੀ ਮਾਰਚ ਦੀ ਛੁੱਟੀ ਹੋਣ ਕਰਕੇ ਜਿਹੜਾ ਸਰਕਾਰ ਵੱਲੋਂ ਉਨੱਤੀ ਮਾਰਚ ਨੂੰ ਜਿਹੜੇ ਨਤੀਜੇ ਨੇ ਉਹ ਦਿੱਤੇ ਜਾ ਰਹੇ ਨੇ ਸਾਰੇ ਬੱਚਿਆਂ ਦੇ ਨੌਨ ਬੋਰਡ ਕਲਾਸਾਂ ਦੇ, ਅੱਠਵੀਂ ਤੇ ਪੰਜਵੀਂ ਜੋ ਬੋਰਡ ਦੀਆਂ ਕਲਾਸਾਂ ਨੇ ਉਹਨਾਂ ਦਾ ਨਤੀਜਾ ਜਿਹੜਾ ਬਾਅਦ ਚੋਂ ਆਊਗਾ। ਇਸੇ ਕਰਕੇ ਅਸੀਂ ਯਾਨੀ ਜਿਹੜਾ ਵੱਡੀ ਪੱਧਰ ਤੇ ਪ੍ਰੋਗਰਾਮ, ਜਿਵੇਂ ਆਪਾਂ ਕਹਿੰਦੇ ਵੀ ਸਾਲਾਨਾ ਸਮਾਗਮ, ਇਨਾਮ ਵੰਡਣ ਸਮਾਗਮ ਜਿਹੜਾ ਹੋਊਗਾ, ਉਹ ਬਾਅਦ ਚ ਰੱਖਾਂਗੇ। ਉਹਦੇ ਵਿੱਚ ਵਧੀਆ ਪ੍ਰੋਗਰਾਮ ਪੱਧਰ ਤੇ ਜਾਣੀ ਕਰਾਂਗੇ। ਉਹ ਇਸ ਕਰਕੇ ਨਹੀਂ ਕੀਤਾ ਕਿ ਜਿਹੜੇ ਬੋਰਡ ਦੇ ਬੱਚੇ ਨੇ, ਬੋਰਡ ਕਲਾਸਾਂ ਦੇ ਬੱਚੇ ਫਿਰ ਉਹ ਰਹਿ ਜਾਂਦੇ ਆ, ਉਹਨਾਂ ਦਾ ਵੀ ਜਿਹੜਾ ਮਾਣ ਸਨਮਾਨ ਆ ਉਹ ਕੀਤਾ ਜਾਊਗਾ ਸਾਰਿਆਂ ਦਾ। ਸਭ ਤੋਂ ਪਹਿਲਾਂ ਮੈਂ ਇਸ ਗੱਲ ਦੀ ਖੁਸ਼ੀ ਮਹਿਸੂਸ ਕਰਦਾ ਕਿ ਵੀਰ ਗੁਰਵਿੰਦਰ ਸਿੰਘ ਜੀ, ਜਿਨ੍ਹਾਂ ਦਾ ਆਪਣਾ KAHLON MEDIA YouTube channel ਆ ਜਿਹੜਾ ਉਹ ਆਪਣੇ ਚੱਲ ਰਿਹਾ ਹੈਗਾ, ਉਹਦੇ ਵਿੱਚ ਇਹਨਾਂ ਦੇ ਸੱਭਿਆਚਾਰਕ ਜਿਹੜੇ ਪ੍ਰੋਗਰਾਮ ਨੇਗੇ ਜਾਂ ਆਪਾਂ ਕਹੀਏ ਪਰਿਵਾਰਕ ਜੋ ਸਟੋਰੀਆਂ ਨੇ, ਕਹਾਣੀਆਂ ਨੇਗੀਆਂ, ਔਰ ਗੁਰਬਾਣੀ ਦਾ ਜਿਹੜਾ ਲਾਈਵ ਕੀਰਤਨ ਵੀ ਉਹਦੇ ਗੁਰਬਾਣੀ ਦੇ ਪ੍ਰੋਗਰਾਮ ਨੇ ਜਿਹੜੇ ਉਹ ਵੀ ਉਸ ਦੇ ਵਿੱਚ ਪ੍ਰਸਾਰਿਤ ਕੀਤੇ ਜਾਂਦੇ ਨੇ। ਇਸ ਕਰਕੇ ਇਹਨਾਂ ਨੂੰ ਵੀ ਸਾਥ ਦਿਓ। ਔਰ ਇਹਨਾਂ ਵੱਲੋਂ ਇਸ ਵਾਰੀ ਜਿਹੜਾ ਆਪਣੇ ਟਰੋਫੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਪਹਿਲੀਆਂ ਤਿੰਨ ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਬੱਚੇ ਨੇ ਜਿਹੜੇ ਫਸਟ, ਸੈਕਿੰਡ ਤੇ ਥਰਡ, ਛੇਵੀਂ, ਸੱਤਵੀਂ ਤੇ ਅੱਠਵੀਂ, ਇਸ ਵਾਰ ਇਹਨਾਂ ਨੇ ਤਿੰਨ ਕਲਾਸਾਂ ਲਈ ਜਿਹੜਾ ਉਪਰਾਲਾ ਕੀਤਾ ਗਿਆ ਹੈ। ਤੇ ਅਗਲੀ ਵਾਰੀ ਲਈ ਇਹਨਾਂ ਨੇ ਪੱਚੀ ਛੱਬੀ ਦੇ ਵਿੱਚ ਐਲਾਨ ਕਰਾਇਆ ਕਿ ਇਹ ਦੱਸ ਦਿਓ ਜੀ ਕਿ ਨਾਲ ਪਹਿਲੀ ਤੋਂ ਪੰਜਵੀਂ ਤੱਕ ਵੀ ਉਹ ਸਾਰੇ ਹੀ ਪਹਿਲੀ ਤੋਂ ਯਾਨੀ ਕਿ ਅੱਠਵੀਂ ਤੱਕ ਦੇ ਬੱਚਿਆਂ ਨੂੰ ਇਹਨਾਂ ਵੱਲੋਂ ਜਿਹੜੇ ਟਰਾਫੀਆਂ ਨੇ, ਜਿਹੜੇ ਬੱਚੇ ਕਿਸੇ ਵੀ ਖੇਤਰ ਦੇ ਵਿੱਚ ਕੋਈ ਵੀ ਪ੍ਰਾਪਤੀ ਕਰਦੇ ਆ, ਸਾਰਿਆਂ ਦਾ ਸਨਮਾਨ ਜਿਹੜਾ ਇਹਨਾਂ ਵੱਲੋਂ ਕੀਤਾ ਜਾ ਜਾਇਆ ਕਰੂਗਾ। ਇਸ ਕਰਕੇ ਇਹਨਾਂ ਦੇ ਲਈ ਜ਼ੋਰਦਾਰ ਤਾੜੀ ਜ਼ਰੂਰ ਹੈ, ਕਿਉਂਕਿ ਇਹਨਾਂ ਨੇ ਆਪ ਸਾਡੇ ਨਾਲ ਸੰਪਰਕ ਕੀਤਾ ਸੀ ਕਿ ਇਸ ਬਾਰੇ ਮੈਂ ਇਹ ਚਾਹਣਾ ਜੀ ਕਿ ਮੇਰੇ ਵੱਲੋਂ ਜਿਹੜਾ ਬੱਚਿਆਂ ਦਾ ਸਨਮਾਨ ਆ ਜਿਹੜਾ ਉਹ ਕੀਤਾ ਜਾਵੇ। ਇਸ ਕਰਕੇ ਅਸੀਂ ਆਪਣੇ ਸਕੂਲ ਪੱਧਰ ਤੇ ਵੀ ਆਪਣੇ ਵੱਲੋਂ ਵੀ ਕੀਤਾ ਤੇ ਇਹਨਾਂ ਵੀਰਾਂ ਵੱਲੋਂ ਵੀ ਜਿਹੜਾ ਪ੍ਰੋਗਰਾਮ ਆ ਉਹ ਕੀਤਾ ਗਿਆ। ਇਹ ਸੱਭਿਆਚਾਰਕ ਪ੍ਰੋਗਰਾਮ ਆਪਣਾ ਕੋਈ ਨਹੀਂ ਜ਼ਿਆਦਾ, ਆਪਾਂ ਸ਼ਾਰਟ ਦੇ ਵਿੱਚ ਜਿਹੜਾ ਪ੍ਰੋਗਰਾਮ ਰੱਖਾਂਗੇ। ਤੇ ਸਭ ਤੋਂ ਪਹਿਲਾਂ ਮੈਂ ਜਿਹੜਾ ਅੱਜ ਦਾ ਰਿਜ਼ਲਟ ਆ ਜਿਹੜਾ ਉਹ ਬੋਲਣ ਜਾ ਰਿਹਾ, ਤੇ ਛੇਵੀਂ ਹੈ ਕੁਲਦੀਪ ਸਿੰਘ। ਕੁਲਦੀਪ ਸਿੰਘ ਪੰਜ ਸੌ ਸੋਲਾਂ। ਖੜੇ ਹੋ, ਤੇਰਾ ਵੀ ਨਾਮ ਕੁਲਦੀਪ ਆ। ਤੇ ਥਰਡ ਪੋਜੀਸ਼ਨ ਕੁਲਦੀਪ ਸਿੰਘ ਪੰਜ ਸੌ ਸੋਲਾਂ ਨੰਬਰ। ਜਾਂ ਤੈਨੂੰ ਯਕੀਨ ਨਹੀਂ ਹੈਗਾ ਵੀ ਮੈਂ ਥਰਡ ਆ ਸਕਦਾ ਹਨਾ, ਇਹੀ ਆ ਨਾ ਵੀ ਮੇਰੀ ਪੋਜੀਸ਼ਨ ਕਿਵੇਂ ਆ ਗਈ, ਇਹੀ ਤੇ ਇਹਦੇ ਛਿਆਸੀ ਪਰਸੈਂਟ ਜਿਹੜੇ ਨੰਬਰ ਨੇਗੇ ਬੱਚੇ ਦੇ, ਏ ਗ੍ਰੇਡ ਇਸ ਬੱਚੇ ਨੇ ਜਿਹੜਾ ਪ੍ਰਾਪਤ ਕੀਤਾ ਹੈਗਾ। ਸਾਰੇ ਹੀ ਬੱਚਿਆਂ ਨੂੰ, ਤਿੰਨਾਂ ਨੂੰ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਾਈਜ਼ ਵੀ ਲੱਗਾ ਤੁਹਾਨੂੰ, ਬੈਠੋ ਜੀ। ਸੱਤਵੀਂ ਕਲਾਸ ਦਾ ਜਿਹੜਾ ਰਿਜ਼ਲਟ ਹੈ ਉਹ ਫਸਟ ਹੈ ਸੁਖਮਪ੍ਰੀਤ ਕੌਰ।
ਇਸ ਬੇਟੀ ਦੇ ਜਿਹੜੇ ਨੰਬਰ ਨੇ ਉਹ ਪੰਜ ਸੌ ਪਝੱਤਰ ਛੇ ਸੌ ਦੇ ਵਿੱਚੋਂ ਛਿਆਨਵੇਂ ਪਰਸੈਂਟ ਨੰਬਰ A plus grade. ਤੇ ਸੈਕੰਡ ਹੈ ਗੁਰਸੇਵਕ ਸਿੰਘ, ਪੰਜ ਸੌ ਤੇਰਾਂ ਨੰਬਰ ਨੇ, ਛਿਆਸੀ ਪਰਸੈਂਟ ਇਹਦੇ ਵੀ ਨੰਬਰ ਨੇ ਬੇਟੇ ਦੇ, ਏ ਗ੍ਰੇਡ ਆ ਗਿਆ ਇਹਦਾ। ਥਰਡ ਜਿਹੜੀ ਹੈਗੀ ਆ ਉਹ ਤਰਵਿੰਦਰ ਸਿੰਘ, ਥਰਡ ਪੋਜੀਸ਼ਨ ਤਰਵਿੰਦਰ ਦੀ, ਪੰਜ ਸੌ ਦੋ ਨੰਬਰ ਨੇ, ਛੇ ਸੌ ਦੇ ਵਿੱਚੋਂ ਇਹਨਾਂ ਨੇ ਪ੍ਰਾਪਤ ਕੀਤੇ ਹੈਗੇ ਤੇ ਚੁਰਾਸੀ ਪਰਸੈਂਟ ਇਹਨਾਂ ਨੇ ਨੰਬਰ ਜਿਹੜੇ ਉਹ ਲਏ ਨੇ। ਨਾਲ ਹੀ ਅਸੀਂ ਜਿਹੜਾ ਇੱਕ ਬੱਚਾ ਸਾਡੇ ਮਹਿਕਪ੍ਰੀਤ ਕੌਰ ਆ ਤੇ ਉਸ ਨੂੰ ਵੀ ਜਿਹੜਾ ਸਨਮਾਨ ਅਸੀਂ ਦੇਣ ਜਾ ਰਹੇ ਹਾਂ, ਭਾਵੇਂ ਕਿ ਉਹਦੇ ਜਿਹੜੇ ਪਿੱਛੇ ਆ ਮਤਲਬ ਇਹਦੇ ਵਿੱਚੋਂ ਅੰਕ ਘੱਟ ਨੇ ਜਾਂ ਹੋਰ ਪੋਜੀਸ਼ਨ ਆਪਾਂ ਕਲਾਸ ਦੇ ਵਿੱਚੋਂ ਲਾਈਏ, ਪਰ ਇਸ ਬੇਟੀ ਨੇ ਜਿਹੜਾ ਖੇਡਾਂ ਦੇ ਵਿੱਚ ਵੀ ਬਹੁਤ ਵਧੀਆ ਜਿਹੜੀਆਂ ਪ੍ਰਾਪਤੀਆਂ ਕੀਤੀਆਂ ਨੇ। ਉਹ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜੇ ਹਾਕੀ ਖੇਤਰ ਦੇ ਸਨਮਾਨ ਨੇ ਉਹ ਅਸੀਂ ਆਪਣਾ ਜਦੋਂ ਸਾਲਾਨਾ ਐਲਾਨ ਵੰਡ ਸਮਾਗਮ ਰੱਖਾਂਗੇ, ਉਹਦੇ ਵਿੱਚ ਹਰ ਇੱਕ ਖੇਤਰ ਦੇ ਵਿੱਚ ਜਿੱਥੇ ਵੀ ਬੱਚੇ ਨੇ ਪਾਰਟੀਸਪੇਟ ਕਰਿਆ ਉਹ ਸਾਰਿਆਂ ਦਾ ਸਨਮਾਨ ਜਿਹੜਾ ਬਾਅਦ ਦੇ ਵਿੱਚ ਕੀਤਾ ਜਾਊਗਾ। ਪਰ ਅੱਜ ਅਸੀਂ ਉਹਨਾਂ ਨੂੰ ਇਹ ਬੱਚਿਆਂ ਦੇ ਨਾਲ ਜਿਹੜਾ ਸਨਮਾਨ ਦੇਣ ਜਾ ਰਹੇ ਹਾਂ। ਬਹੁਤ ਬਹੁਤ ਮੁਬਾਰਕਾਂ ਸਾਰੇ ਬੱਚਿਆਂ ਨੂੰ। ਤੇ ਬੈਠੋ ਤੁਸੀਂ, ਪ੍ਰਾਈਜ਼ ਜਿਹੜੇ ਤੁਹਾਨੂੰ ਦਿੰਦੇ ਆ। ਦੂਸਰੀ ਗੱਲ ਹੈ ਕਿ ਹੁਣ ਜਿਹੜਾ ਸੈਸ਼ਨ ਆ ਉਹ ਦੋ ਹਜ਼ਾਰ ਪੱਚੀ ਛੱਬੀ ਦਾ ਸ਼ੁਰੂ ਹੋਣ ਜਾ ਰਿਹਾ। ਫਸਟ ਅਪ੍ਰੈਲ ਤੋਂ ਜਿਹੜੀਆਂ ਕਲਾਸਾਂ ਨੇ ਉਹ ਸਟਾਰਟ ਹੋ ਜਾਣੀਆਂ ਨੇ ਤੁਹਾਡੀਆਂ, ਤੇ ਇਸ ਕਰਕੇ ਪੁਰਾਣੀਆਂ ਜਿਹੜੀਆਂ ਕਿਤਾਬਾਂ ਫਿਲਹਾਲ ਤੁਹਾਡੇ ਕੋਲੇ ਹੈਗੀਆਂ ਨੇਗੀਆਂ ਉਹ ਜਮ੍ਹਾਂ ਕਰਾ ਦਿਓ, ਕਿਉਂਕਿ ਜਿੰਨੀ ਦੇਰ ਅਜੇ ਪੂਰਾ ਸੈੱਟ ਜਿਹੜਾ ਨਹੀਂ ਆਉਂਦਾ ਬੱਚਿਆਂ ਦਾ ਉਹ ਦੂਜੇ ਬੱਚਿਆਂ ਦੇ ਕੰਮ ਆ ਜਾਂਦੀਆਂ ਨੇ, ਤੇ ਜਦੋਂ ਨਵੀਆਂ ਆ ਗਈਆਂ ਉਹ ਬਦਲ ਕੇ ਦੇ ਦਾਂਗੇ। ਨਵੀਆਂ ਬੁੱਕਸ ਨੇ ਜਿਹੜੀਆਂ ਉਹ ਅੱਜ ਬੱਚਿਆਂ ਨੇ ਤੁਸੀਂ ਲੈ ਕੇ ਜਾਣੀਆਂ ਨੇ ਸਾਰੇ, ਜਿੰਨੇ ਵੀ ਬੱਚੇ ਤੁਸੀਂ ਆਏ ਹੋ ਅਗਲੀ ਕਲਾਸ ਦੀਆਂ ਜਿਹੜੇ ਵੀ ਸੈੱਟ ਆ ਗਏ ਉਹਨੇ ਸੈੱਟ ਤੁਸੀਂ ਲੈ ਕੇ ਜਾਇਓ ਅੱਜ ਸਾਰੇ। ਔਰ ਪ੍ਰੋਪਰ ਇੱਕ ਅਪ੍ਰੈਲ ਤੋਂ ਜਿਹੜੀਆਂ ਕਲਾਸਾਂ ਸਟਾਰਟ ਨੇ, ਇਹ ਨਹੀਂ ਹੈਗਾ ਹੁਣ ਕਿ ਬ੍ਰੇਕ ਪਾ ਲਈਏ ਜੀ, ਕੋਈ ਗੱਲ ਨਹੀਂ ਹਫ਼ਤੇ ਤੱਕ ਚੱਲਾਂਗੇ ਸਕੂਲ, ਆਪਾਂ ਅਜੇ ਹੋਰ ਥੋੜ੍ਹਾ ਜਿਹਾ ਰੈਸਟ ਕਰ ਲਈਏ। ਤੀਹ ਤੇ ਇਕੱਤੀ ਦੀ ਛੁੱਟੀ ਆ ਗਈ ਆ ਹੁਣ, ਠੀਕ ਆ, ਤੇ ਇੱਕ ਅਪ੍ਰੈਲ ਨੂੰ ਸਾਰੇ ਬੱਚਿਆਂ ਨੇ ਸਕੂਲ ਦੇ ਵਿੱਚ ਲਾਜ਼ਮੀ ਤੌਰ ਤੇ ਹਾਜ਼ਰ ਹੋਣਾ ਤੁਸੀਂ। ਔਰ ਟਾਈਮ ਆ ਜਿਹੜਾ ਉਹ ਵੀ ਚੇਂਜ ਹੋ ਗਿਆ ਹੁਣ, ਪਹਿਲੀ ਅਪ੍ਰੈਲ ਤੋਂ ਟਾਈਮ ਜਿਹੜਾ ਆਪਣਾ ਅੱਠ ਤੋਂ ਦੋ ਹੋ ਜਾਣਾ, ਪ੍ਰਾਇਮਰੀ ਦਾ ਵੀ ਉਹੀ ਅੱਠ ਤੋਂ ਦੋ ਤੇ ਆਪਣਾ ਵੀ ਅੱਠ ਤੋਂ ਦੋ, ਅੱਠ ਵਜੇ ਸਕੂਲ ਲੱਗੂਗਾ, ਦੋ ਵਜੇ ਜਿਹੜੀ ਛੁੱਟੀ ਹੋਇਆ ਕਰੂਗੀ ਤੁਹਾਨੂੰ। ਇਸ ਟਾਈਮ ਟੇਬਲ ਦੇ ਅਨੁਸਾਰ ਤੁਸੀਂ ਸਾਰਿਆਂ ਨੇ ਪਹੁੰਚਣਾ ਹੈਗਾ, ਕਿਉਂਕਿ ਉੱਧਰ ਵੀ ਪਹਿਲਾਂ ਕਾਫੀ ਜਿਹੜਾ ਸਮਾਂ ਲੱਗ ਚੁੱਕਿਆ, ਇਸ ਕਰਕੇ ਮੈਂ ਸ਼ੋਰਟ ਦੇ ਵਿੱਚ ਪ੍ਰੋਗਰਾਮ ਕਾਫੀ ਉਹ ਕਰ ਲਿਆ। ਤੇ ਹੁਣ ਅਸੀਂ ਜਿਹੜੇ ਬੱਚਿਆਂ ਨੇ ਪੋਜੀਸ਼ਨਾਂ ਪ੍ਰਾਪਤ ਕੀਤੀਆਂ ਨੇ ਸਭ ਤੋਂ ਪਹਿਲਾਂ ਉਹਨਾਂ ਦਾ ਸਨਮਾਨ ਕਰਾਂਗੇ, ਸਨਮਾਨ ਲੈਣਗੇ ਬੱਚੇ। ਉਸ ਤੋਂ ਬਾਅਦ ਅਸੀਂ ਜਿਹੜਾ ਚਾਹ ਦਾ ਕੱਪ ਆ ਉਹ ਤਿਆਰ ਕੀਤਾ, ਉਹ ਸਾਰਿਆਂ ਨੇ ਜ਼ਰੂਰ ਨਾਲ ਸਾਡੇ ਨਾਲ ਸਾਂਝਾ ਕਰਕੇ ਜਾਣਾ ਪੇਰੈਂਟਸ ਨੇ, ਕਿਉਂਕਿ ਸਾਰਿਆਂ ਦੇ ਰੁਝੇਵੇਂ ਹੁੰਦੇ ਆ, ਮੈਨੂੰ ਪਤਾ ਕਿ ਟਾਈਮ ਤੋਂ ਟਾਈਮ ਕੱਢ ਕੇ ਸਾਰੇ ਪਹੁੰਚਦੇ ਹੋ। ਤੁਹਾਡਾ ਸਾਰਿਆਂ ਦਾ ਹੀ ਮੇਰੇ ਵੱਲੋਂ, ਸੰਸਥਾ ਵੱਲੋਂ, ਸਾਡੇ ਬੱਚਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਤੁਸੀਂ ਸਾਡੇ ਇਸ ਸਮਾਗਮ ਦੇ ਵਿੱਚ ਪਹੁੰਚੇ ਹੋ। ਤੇ ਸਾਰੇ ਹੀ ਬੱਚਿਆਂ ਨੂੰ ਦੁਬਾਰਾ ਜਿਨ੍ਹਾਂ ਨੇ ਪੋਜੀਸ਼ਨਾਂ ਪ੍ਰਾਪਤ ਕੀਤੀਆਂ ਨੇ ਉਹਨਾਂ ਨੂੰ ਮੇਰੇ ਵੱਲੋਂ, ਸਮੂਹ ਸਟਾਫ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਹ ਨਹੀਂ ਕਰਨਾ ਕਿ ਕਲਾਸ ਦੇ ਵਿੱਚੋਂ ਮੈਂ ਹੀ ਟੌਪਰ ਹਾਂ, ਕਿਉਂਕਿ ਬਹੁਤ ਬੱਚਿਆਂ ਨੂੰ ਇਹ ਵੀ ਹੁੰਦਾ ਨਾ, ਜ਼ਿਆਦਾ ਜਿਵੇਂ ਆਪਾਂ ਈਗੋ ਕਹਿ ਲੈਂਦੇ ਹਾਂ ਕਿ ਮੈਨੂੰ ਨਹੀਂ ਕੋਈ ਕੱਟ ਸਕਦਾ, ਕੋਈ ਪਤਾ ਨਹੀਂ ਕਿ ਕਿਹੜੇ ਬੱਚੇ ਨੇ ਕਦੋਂ ਸਟੈਪ ਜਿਹੜਾ ਉੱਪਰ ਲੈ ਜਾਣਾ। ਔਰ ਜਿਹੜੇ ਬੱਚਿਆਂ ਦੀਆਂ ਨਹੀਂ ਪੋਜੀਸ਼ਨ ਆਈਆਂ, ਉਹਨਾਂ ਨੇ ਵੀ ਇਹ ਨਹੀਂ ਕਰਨਾ ਹੈਗਾ ਵੀ ਚਲੋ ਕੋਈ ਗੱਲ ਨਹੀਂ, ਪੋਜੀਸ਼ਨ ਤਾਂ ਆਈ ਨਹੀਂ ਹੈਗੀ, ਆਪਾਂ ਤਾਂ ਇੱਥੇ ਹੀ ਠੀਕ ਆ। ਠੀਕ ਆ, ਉਹਨਾਂ ਨੇ ਵੀ ਆਪਣੇ ਆਪ ਨੂੰ ਅਪ ਲੈ ਕੇ ਜਾਣਾ। ਅਗਲੀ ਜਿਹੜੀਆਂ ਪੋਜੀਸ਼ਨਾਂ ਨੇ, ਮੈਂ ਚਾਹੁੰਦਾ ਕਿ ਤੁਹਾਡੀਆਂ ਆਪਣੀਆਂ ਹੋਣੀਆਂ ਚਾਹੀਦੀਆਂ ਨੇ ਸਾਰੀਆਂ। ਇਸ ਕਰਕੇ ਪੜ੍ਹਾਈ ਦੇ ਵਿੱਚ ਪੂਰਾ ਜਿੰਨਾ ਵੀ ਤੁਸੀਂ ਲਾ ਸਕਦੇ ਹੋ ਜ਼ੋਰ, ਕਿਉਂਕਿ ਇਹ ਸਮਾਂ ਤੁਹਾਡਾ ਜ਼ਿੰਦਗੀ ਦਾ, ਜਿੱਥੋਂ ਤੁਹਾਡੀ ਜਿਹੜੀ ਜ਼ਿੰਦਗੀ ਨੇ ਮੋੜ ਕੱਟਣਾ ਹੈ, ਜਿੱਥੇ ਤੁਹਾਡੀ ਜ਼ਿੰਦਗੀ ਨੇ ਬਣਨਾ ਹੈ, ਇੱਥੋਂ ਜਿਹੜਾ ਬੇਸ ਆ ਤੁਹਾਡਾ ਤਿਆਰ ਹੋ ਕੇ ਜਾਊਗਾ। ਖਾਸ ਕਰਕੇ ਮੈਂ ਅੱਠਵੀਂ ਵਾਲੇ ਬੱਚਿਆਂ ਨੂੰ ਕਹਿਣਾ ਹੁੰਦਾ ਕਿ ਤੁਸੀਂ ਅ, ਅਗਲੇ ਜਿਹੜੇ ਸਕੂਲ ਨੇ, ਹੋਰ ਸਕੂਲਾਂ ਦੇ ਵਿੱਚ ਜਾਣਾ, ਭਾਵੇਂ ਕਿ ਆਪਣੇ ਵੀ ਗੱਲ ਚੱਲ ਰਹੀ ਆ ਪਿੰਡ ਦੇ ਵਿੱਚ ਕਿ ਅਪਗ੍ਰੇਡ ਸਕੂਲ ਆਪਣਾ ਅ, ਹੋ ਜਾਵੇ, ਕਰਾਇਆ ਜਾਵੇ, ਹਾਈ ਸਕੂਲ ਬਣ ਜਾਵੇ, ਪਰ ਉਹਦੇ ਲਈ ਵੀ ਉਪਰਾਲੇ ਚਲੋ ਪੰਚਾਇਤ ਵੱਲੋਂ ਵੀ ਜਾਂ ਜੋ ਵੀ ਕੀਤੇ ਜਾ ਰਹੇ ਨੇ, ਆਪਾਂ ਚਾਹੁੰਦੇ ਹਾਂ ਕਿ ਹੋ ਜੇ, ਵਧੀਆ ਗੱਲ ਹੈ ਵੈਸੇ, ਕਿਉਂਕਿ ਕੁੜੀਆਂ ਨੂੰ, ਲੜਕੀਆਂ ਨੂੰ ਦੂਜੇ ਸਕੂਲ ਦੇ ਵਿੱਚ ਜਾਣਾ ਬਹੁਤ ਔਖਾ ਹੈ। ਪਰ ਫਿਰ ਵੀ ਚਲੋ ਜਿਹੜੇ ਬੱਚੇ ਹੋਰ ਵੀ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ, ਨਰਸਰੀ ਤੋਂ ਲੈ ਕੇ ਪੰਜਵੀਂ ਤੱਕ, ਨਰਸਰੀ ਤੋਂ ਲੈ ਕੇ ਅੱਠਵੀਂ ਤੱਕ ਜਿੰਨੇ ਵੀ ਬੱਚੇ ਤੁਹਾਡੇ ਸੰਪਰਕ ਦੇ ਵਿੱਚ ਆਉਂਦੇ ਆ, ਜੇਕਰ ਕਈ ਵਾਰੀ ਨਾ ਪੇਰੈਂਟ ਦੇ ਮਨ ਦੇ ਵਿੱਚ ਝਿਜਕ ਹੁੰਦੀ ਹੈ, ਮਤਲਬ ਇੱਕ ਉੱਦਾਂ ਹੀ ਆਪਾਂ ਜਿਹੜਾ ਆਪਣਾ ਲੇਬਲ ਤਿਆਰ ਕੀਤਾ ਹੋਇਆ ਕਿ ਕਹਿਣਗੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ, ਹਾਲਾਂਕਿ ਅਸੀਂ ਬਹੁਤ ਵਾਰੀ ਦੇਖਿਆ ਇਹ ਕਿ ਬਹੁਤ ਬੱਚਿਆਂ ਦਾ ਜਿਹੜਾ ਬੇਸ ਹੈਗਾ, ਉਹ ਜਦੋਂ ਇੱਥੇ ਕੰਪੈਰੀਜ਼ਨ ਕਰਦੇ ਆ ਕੇ ਬੱਚਿਆਂ ਦਾ ਬਹੁਤ ਜ਼ਿਆਦਾ ਫਰਕ ਲੱਗਦਾ ਹੈਗਾ, ਕਿਉਂਕਿ ਉੱਥੇ ਜਿਹੜੇ ਹੈਗੇ ਉਹ ਮੈਰਿਟ ਦੇ ਵਿੱਚ ਬੱਚੇ ਲੈ ਕੇ, ਜਿਵੇਂ ਆਪਾਂ ਕਹਿ ਦਈਏ ਕਿ ਦੁਕਾਨਦਾਰ ਨੇ ਇੱਕ ਸੌਦਾ ਵੇਚਣਾ, ਉਹਨੇ ਉਹ ਤਾਂ ਉਹਦਾ ਦੁਕਾਨ ਚੱਲੂਗੀ ਜੇਕਰ ਉਹਨੂੰ ਵਧੀਆ ਅ, ਮਤਲਬ ਦਿਖਾਊਗਾ, ਲੋਕਾਂ ਦੇ ਸਾਹਮਣੇ ਪੇਸ਼ ਕਰੂਗਾ। ਉਸੇ ਤਰ੍ਹਾਂ ਉਹਨਾਂ ਨੇ ਮੈਰਿਟ ਆ ਜਿਹੜੀ ਅਪ ਕਰਨੀ ਹੁੰਦੀ ਆ, ਨਾ ਕਿ ਉਹਨਾਂ ਨੇ ਬੇਸ ਤਿਆਰ ਕਰਨਾ ਹੁੰਦਾ। ਸਾਡਾ ਜਿਹੜਾ ਚੱਲ ਰਿਹਾ, ਸਾਡਾ ਮੇਨ ਇਹ ਹੁੰਦਾ ਕਿ ਬੱਚੇ ਦਾ ਬੇਸ ਹੋਵੇ, ਬੱਚੇ ਨੂੰ ਆਉਂਦਾ ਹੋਵੇ ਕੁਝ, ਬੱਚੇ ਨੇ ਅਗਲੇ ਸਕੂਲ 'ਚ ਜਾਣਾ, ਉਹਦੇ ਪੱਲੇ ਕੁਝ ਹੋਵੇ ਜਦੋਂ ਵੀ ਜਾਂਦਾ ਹੈ। ਤੇ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਦੁਬਾਰਾ ਫੇਰ, ਤੇ ਵੀਰ ਗੁਰਵਿੰਦਰ ਸਿੰਘ ਦਾ ਕਿ ਇਹਨਾਂ ਨੇ ਉਪਰਾਲਾ ਕੀਤਾ, ਸਾਡੇ ਨਾਲ ਜੁੜੇ ਨੇ। ਪਹਿਲਾਂ ਵੀ ਆਪਣੇ ਭਗਤ ਪੂਰਨ ਸਿੰਘ ਕਲੱਬ ਇੱਕ ਚੱਲ ਜਾਂਦਾ ਸੀਗਾ, ਮੈਨੂੰ ਲੱਗਦਾ ਤਿੰਨ ਚਾਰ ਸਾਲ ਪੰਜ ਸਾਲ ਪਹਿਲਾਂ ਦੀ ਗੱਲ ਆ ਗਈ, ਤੇ ਉਹ ਅ, ਕਲੱਬ ਵਾਲੇ ਫਿਰ ਅ, ਮਤਲਬ ਥੋੜ੍ਹਾ ਜਿਹਾ ਉਹਨਾਂ ਨੇ ਸਟਾਪ ਪਾਇਆ ਵਿੱਚ। ਹੁਣ ਅਗਲੀ ਵਾਰੀ ਤੋਂ ਇਹ ਕਹਿੰਦੇ ਵੀ ਜਿੰਨੇ ਵੀ ਬੱਚੇ ਹੈਗੇ ਨੇ ਜਾਂ ਜੋ ਵੀ ਕਲਾਸਾਂ ਹੈਗੀਆਂ ਨੇ ਤੁਹਾਡੀਆਂ, ਉਹਨਾਂ ਨੂੰ ਸਾਰਿਆਂ ਨੂੰ ਸਨਮਾਨ ਇਹਨਾਂ ਵੱਲੋਂ ਦਿੱਤਾ ਜਾਊਗਾ। ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮੈਂ ਹੁਣ ਸੁਜੈਸਟ ਕਰਦਾ ਕਿ ਆ ਜਾਓ ਗੁਰਵਿੰਦਰ ਸਿੰਘ, ਇਹਨਾਂ ਨੂੰ ਸਨਮਾਨ ਆ ਜਾਓ ਜੀ,
ਆਓ ਸਰ।
ਗੁਰਵਿੰਦਰ ਆ ਜਾਓ ਜੀ। ਫਸਟ ਪੋਜੀਸ਼ਨ ਪਹਿਲਾਂ ਛੇਵੀਂ ਤੋਂ ਸਟਾਰਟ ਕਰਦੇ ਹਾਂ ਆਪਾਂ, ਦਵਿੰਦਰਜੀਤ ਕੌਰ। ਪੇਰੈਂਟਸ ਉਹਦੇ ਬੱਚੇ ਦੇ ਨਾਲ ਆ ਜਾਓ ਜੀ, ਨਾਲ ਆ ਜਾਓ।
ਪੇਰੈਂਟਸ ਨਾਲ ਆ ਜਾਓ ਜੀ।
ਹਾਂ ਹਾਂ
ਕਲੈਪਿੰਗ ਪੁੱਤ।
ਸੈਕਿੰਡ ਪੋਜੀਸ਼ਨ
ਸੈਕੰਡ ਪੋਜੀਸ਼ਨ ਜੀ ਗਗਨਜੋਤ ਕੌਰ, ਪੰਜ ਸੌ ਤਿਹੱਤਰ ਨੰਬਰ ਨੇ ਜੀ ਛੇ ਸੌ ਚੋਂ। ਇਹਨਾਂ ਦੋਨਾਂ ਬੱਚੀਆਂ ਦਾ ਬਹੁਤ ਜ਼ਿਆਦਾ ਕੰਪੀਟੀਸ਼ਨ ਆ, ਇੱਕ ਇੱਕ ਦੋ ਦੋ ਨੰਬਰਾਂ ਦਾ ਹੀ ਫਰਕ ਸੀ।
ਹੈ ਜੀ। ਚਲੋ ਕੋਈ ਨਹੀਂ, ਦੁਬਾਰਾ ਬੁਲਾ ਲੈਣੇ ਬੱਚੇ ਨੂੰ, ਕੋਈ ਨਹੀਂ, ਇੱਕ ਮਿੰਟ ਰੁਕ।
ਗਗਨਜੋਤ ਕੌਰ,
ਆ ਜਾ, ਆ ਜਾ ਤੂੰ, ਆ ਤੂੰ ਵੀ ਖੜ ਜਾ ਨਾਲ ਹੀ ਖੜ ਜਾ, ਆ ਜਾ ਇੱਧਰ ਹੋ ਜਾ, ਉਹਨਾਂ ਨਾਲ ਆ ਤੂੰ ਵੀ ਖੜ ਜਾ।
ਖੜ ਜਾ ਪੁੱਤਰ। ਗਗਨਜੋਤ ਕੌਰ, ਕਲੈਪਿੰਗ।
ਇਹਦਾ ਇਹਦਾ ਭਰਾ ਆਇਆ ਨਹੀਂ।
ਥਰਡ ਪੋਜੀਸ਼ਨ ਹੈ ਜੀ ਕੁਲਦੀਪ ਸਿੰਘ, ਪੰਜ ਸੌ ਸੋਲਾਂ ਨੰਬਰ, ਛੇ ਸੌ ਵਿੱਚੋਂ ਪੰਜ ਸੌ ਸੋਲਾਂ ਨੰਬਰ, ਛਿਆਸੀ ਪਰਸੈਂਟ ਨੰਬਰ ਹੈ ਜੀ। ਕਲੈਪਿੰਗ ਬੇਟਾ।
ਸਤਿਗੁਰੂ
ਹਾਂਜੀ, ਹੁਣ ਸੱਤਵੀਂ ਦਾ ਰਿਜ਼ਲਟ ਬੋਲ ਰਿਹਾ ਜੀ ਮੈਂ। ਸੁਖਮਨਪ੍ਰੀਤ ਕੌਰ ਪੰਜ ਸੌ ਪਝੱਤਰ ਨੰਬਰ ਲੈ ਕੇ ਨੜਿਨਵੇਂ ਪਰਸੈਂਟ ਨੰਬਰ ਪ੍ਰਾਪਤ ਕਰਕੇ ਬੱਚੀ ਨੇ ਫਸਟ ਪੋਜੀਸ਼ਨ ਹਾਸਲ ਕੀਤੀ ਹੈ।
ਆ ਜਾ, ਆ ਜਾ, ਆ ਜਾ।
ਸੈਕੰਡ ਪੋਜੀਸ਼ਨ ਗੁਰਸੇਵਕ ਸਿੰਘ। ਗੁਰਸੇਵਕ ਸਿੰਘ ਨੇ ਪੰਜ ਸੌ ਤੇਰਾਂ ਨੰਬਰ ਪ੍ਰਾਪਤ ਕਰਕੇ ਛਿਆਸੀ ਪਰਸੈਂਟ ਅੰਕ ਪ੍ਰਾਪਤ ਕਰਕੇ ਇਹਨੇ ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ। ਕਲੈਪਿੰਗ।
ਚਾਹ ਪਾ ਲੈ।
ਥਰਡ ਪੋਜੀਸ਼ਨ ਹੈ ਜੀ ਪਰਵਿੰਦਰ ਸਿੰਘ।
ਉਹਦਾ
ਪਰਵਿੰਦਰ ਸਿੰਘ ਨੇ ਪੰਜ ਸੌ ਦੋ ਅੰਕ ਪ੍ਰਾਪਤ ਕਰਕੇ ਚੁਰਾਸੀ ਪਰਸੈਂਟ ਨੰਬਰ ਨੇ।
ਆ ਜਾਓ, ਆ ਜਾਓ।
ਸਤਿ ਸ੍ਰੀ ਅਕਾਲ।
ਬੈਕ ਬੈਕ ਆ ਜਾ ਪੁੱਤ, ਆ ਜਾ, ਆ ਜਾ।
ਕਮਲ ਕਮਲ।
ਇੱਕ ਮਿੰਟ ਜੀ, ਇੱਕ ਮਿੰਟ।
ਬੈਠੋ ਬੈਠੋ। ਦੋ ਮਿੰਟ ਵਾਸਤੇ, ਪੰਜ ਮਿੰਟ ਲਾਵਾਂਗੇ ਤੁਹਾਡੇ। ਸਰਦਾਰ ਮਨਜਿੰਦਰ ਸਿੰਘ ਜੀ ਤੁਹਾਡੇ ਨਾਲ ਆਪਣੇ ਵਿਚਾਰ ਨੇ ਜਿਹੜੇ ਸਾਂਝੇ ਕਰਨੇ ਚਾਹੁੰਦੇ ਨੇ, ਬਸ ਦੋ ਮਿੰਟ ਇਹਨਾਂ ਨੂੰ ਵਿਚਾਰ ਸੁਣੋ। ਚੁੱਪ ਕਰੋ।
ਹਾਂਜੀ, ਮੁੱਖ ਅਧਿਆਪਕ ਸਾਹਿਬਾਨ, ਚੇਅਰਮੈਨ ਸਾਹਿਬ, ਸਮੂਹ ਐਸਐਮਸੀ ਮੈਂਬਰ ਔਰ ਸਾਡੇ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਗੁਰਵਿੰਦਰ ਸਿੰਘ ਜੀ ਦਾ। ਉਹ ਤੇ ਪਿਆਰੇ ਬੱਚਿਓ ਤੇ ਪਿਆਰੇ ਬੱਚਿਓ ਮੈਂ ਸਿਰਫ ਤੁਹਾਨੂੰ ਇਹੀ ਦੱਸਣਾ ਚਾਹੁੰਦਾ, ਬਸ ਸਿਰਫ ਇੱਕੋ ਗੱਲ ਕਰਨੀ ਆ। ਇੱਕ ਤਰੀਕ ਤੋਂ ਪੁੱਤ ਤੁਹਾਡੀਆਂ ਕਲਾਸਾਂ ਲੱਗ ਰਹੀਆਂ ਨੇ। ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਚੱਲ ਰਿਹਾ, ਠੀਕ ਹੈ ਜੀ, ਤੁਹਾਨੂੰ ਬੱਚਿਆਂ ਨੂੰ ਅਪ ਕਰਨ ਦਾ, ਤਾਂ ਕਿ ਤੁਸੀਂ ਪ੍ਰਾਈਵੇਟ ਸਕੂਲਾਂ ਦੇ ਹਾਣੀ ਬਣ ਸਕੋ। ਸਾਡੇ ਸਕੂਲ 'ਚ ਜੀ ਮਿਸ਼ਨ ਸਮਰੱਥ ਚੱਲ ਰਿਹਾ, ਮਿਸ਼ਨ ਸਮਰੱਥ ਚੱਲ ਰਿਹਾ। ਜਿਹੜੇ ਬੱਚੇ ਸਾਡੇ ਕੋਲ ਕਿਸੇ ਨਾ ਕਿਸੇ ਕਾਰਨ ਕਰਕੇ ਕਮਜ਼ੋਰ ਆਉਣਗੇ, ਉਹਨਾਂ ਦਾ ਅਸੀਂ ਬੇਸ ਬਣਾਵਾਂਗੇ, ਉਹਨਾਂ ਨੂੰ ਬੇਸਿਕ ਤੋਂ ਚੱਕਾਂਗੇ। ਜੇ ਮੈਥ ਹੈ ਕਾਊਂਟਿੰਗ ਤੋਂ, ਇੰਗਲਿਸ਼ ਹੈ ਕੈਪੀਟਲ ਲੈਟਰ, ਸਮਾਲ ਲੈਟਰ, ਪੰਜਾਬੀ ਤਾਂ ਇੱਦਾਂ ਹੀ। ਤੇ ਸਾਰੇ ਪੇਰੈਂਟਸ ਨੂੰ ਮੇਰੀ ਬੇਨਤੀ ਹੈ ਕਿ ਸੈਸ਼ਨ ਦੇ ਸ਼ੁਰੂ ਤੋਂ ਹੀ ਬੱਚਿਆਂ ਨੂੰ ਰੋਜ਼ਾਨਾ ਸਕੂਲ ਭੇਜੋ, ਕਿਉਂਕਿ ਅਸੀਂ ਬੱਚਿਆਂ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਹੁੰਦੇ ਹਾਂ। ਅਸੀਂ ਲੈਕਚਰ ਤਿਆਰ ਕੀਤਾ ਹੁੰਦਾ, ਅਸੀਂ ਆਪ ਪਹਿਲਾਂ ਸਮਝੇ ਹੁੰਦੇ ਹਾਂ ਵੀ ਅੱਜ ਬੱਚਿਆਂ ਨੂੰ ਕਰਾਵਾਂਗੇ ਕੁਛ। ਬਿਨਾਂ ਵਜ੍ਹਾ ਕਰਕੇ ਬੱਚਿਆਂ ਨੂੰ ਘਰੇ ਨਾ ਰੱਖਿਆ ਜਾਵੇ ਜੀ, ਠੀਕ ਆ। ਸਾਡਾ ਪੂਰਾ ਸਾਥ ਦਿਓ, ਕਿਉਂਕਿ ਸਾਡੇ ਆਪਣੇ ਬੱਚੇ ਨੇ ਇਹ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਬੱਚੇ ਸਾਡੇ ਪੋਜੀਸ਼ਨ ਹਾਸਲ ਕਰਦੇ ਨੇ ਔਰ ਵੱਡੇ ਸਕੂਲਾਂ 'ਚ ਜਾਂਦੇ ਨੇ, ਬੇਸ ਵਧੀਆ ਬਣਦਾ ਹੈ। ਸਾਰੇ ਪੇਰੈਂਟਸ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਬਿਨਾਂ ਵਜ੍ਹਾ ਨਾਲ ਬੱਚਿਆਂ ਨੂੰ ਘਰੇ ਨਾ ਰੱਖਿਓ। ਇੱਕ ਤਰੀਕ ਤੋਂ ਪੜ੍ਹਾਈ ਸਟਾਰਟ ਹੈ, ਇਹਨਾਂ ਨੂੰ ਭੇਜਿਓ। ਅਸੀਂ ਮਿਸ਼ਨ ਸਮਰੱਥ ਇਹਨਾਂ ਦੀ ਦੇਖ ਕੇ, ਜਿਵੇਂ ਪੰਜਵੀਂ ਕਲਾਸ ਦੇ ਬੱਚੇ ਆਉਣਗੇ ਜੀ, ਇਹ ਨਾ ਕਿਉਂ ਪੰਜਵੀਂ ਕਲਾਸ ਦੀ ਐਡਮਿਸ਼ਨ ਨਹੀਂ ਹੋਈ, ਫਿਫਥ ਕਲਾਸ ਤੋਂ ਛੇਵੀਂ ਕਲਾਸ ਦੀਆਂ ਕਲਾਸਾਂ ਸ਼ੁਰੂ ਹੋ ਗਈਆਂ ਨੇ, ਠੀਕ ਹੈ ਜੀ, ਨਾਲੇ ਐਡਮਿਸ਼ਨ ਹੋ ਜਾਏਗੀ। ਔਰ ਤੁਸੀਂ ਨੇ ਬੱਚੇ ਜ਼ਰੂਰ ਸਾਡੇ ਕੋਲ ਇੱਕ ਤਰੀਕ ਨੂੰ ਭੇਜਣੇ ਨੇ।